ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹੇਗਾ? ਮਿਤੀ ਹੈ ਜੀ ਅੱਜ 4 ਅਕਤੂਬਰ 2025। ਬੱਦਲਵਾਈ ਫਿਲਹਾਲ ਪੰਜਾਬ ਤੋਂ ਜਿਹੜਾ ਸਿਸਟਮ ਬਣਿਆ ਹੋਇਆ ਕਾਫੀ ਦੂਰ ਦਿਖਾਈ ਦੇ ਰਿਹਾ। ਪੰਜਾਬ ਦਾ ਉੱਪਰ ਮੌਸਮ ਦੀ ਗੱਲ ਕਰੀਏ ਤਾਂ ਕੋਈ ਬੱਦਲਵਾਈ ਜਿਹੜੀ ਤਗੜੇ ਰੂਪ ਦੇ ਵਿੱਚ ਫਿਲਹਾਲ ਦਿਖਾਈ ਨਹੀਂ ਦੇ ਰਹੀ। ਇਹ ਕਿਹੜਾ ਸਿਸਟਮ ਬਣਿਆ ਹੋਇਆ ਸੀ, ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪੱਛਮੀ ਹਵਾ ਦੇ ਕਰਕੇ ਧੱਕਾ ਲੱਗਣ ਕਾਰਨ ਉਹ ਜੰਮੂ ਦੇ ਵੱਲ ਖਿਸਕਦਾ ਹੋਇਆ ਦਿਖਾਈ ਦੇ ਰਿਹਾ। ਇਹ ਵਾਲਾ ਸਿਸਟਮ ਜਿਹੜਾ ਹੈ, ਪੰਜਾਬ ਦਾ ਮੌਸਮ ਫਿਲਹਾਲ ਸਹੀ ਜਾਪ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਚੱਕਰਵਾਤੀ ਮਾਹੌਲ ਦੀ ਗੱਲ ਕਰੀ ਜਾਵੇ ਤਾਂ ਇੱਕ ਤੁਹਾਨੂੰ ਪਹਿਲੇ ਦੱਸ ਚੁੱਕੇ ਹਾਂ ਕਿ ਅਰਬ ਸਾਗਰ ਵਾਲਾ ਸਿਸਟਮ ਕਾਫੀ ਪਿੱਛੇ ਖਿਸਕ ਚੁੱਕਿਆ। ਜਿਹੜਾ ਇਹ ਬੱਦਲਵਾਈ ਬਣੀ ਹੋਈ ਹੈ ਜੀ ਆਪਣੀ ਰਾਜਸਥਾਨ ਅਤੇ ਗੁਜਰਾਤ ਦੇ ਨੇੜੇ ਤੇੜੇ, ਇਹ ਪੰਜਾਬ ਤੋਂ ਕਾਫੀ ਦੂਰ ਹੈ। ਜਿਹੜਾ ਹੋਰ ਦੂਜਾ ਸਿਸਟਮ ਇਹ ਵਾਲਾ ਜੀ, ਇਹ ਤੁਸੀਂ ਦੇਖ ਸਕਦੇ ਹੋ ਭੂਟਾਨ ਦੇ ਨੇੜੇ ਤੇੜੇ ਅਤੇ ਨੇਪਾਲ ਤੋਂ ਹੁੰਦਾ ਹੋਇਆ ਬਿਹਾਰ ਤੋਂ ਉੱਪਰਲੇ ਪਾਸੇ ਚੱਕਰਵਾਤੀ ਰੂਪ ਦੇ ਵਿੱਚ ਆਪਣਾ ਕੰਮ ਕਰਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਅਗਰ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਆਉਂਦੀ ਅੱਜ ਰਾਤ ਮੌਸਮ ਠੀਕ ਹੈ। ਸਵੇਰੇ 5 ਵਜੇ ਦੇ ਨੇੜੇ ਤੇੜੇ ਇਹ ਜਿਹੜੇ ਸਿਸਟਮ ਬਣੇ ਹੋਏ ਨੇ, ਇਹ ਕਾਰਵਾਈ ਕਰਦੇ ਹੋਏ ਦਿਖਾਈ ਦੇ ਸਕਦੇ ਨੇ। ਦੇਖਿਆ ਜਾਵੇ ਤਾਂ ਤੁਹਾਨੂੰ ਅਸੀਂ ਲਾਈਵ ਵਿੰਡੀ ਦਾ ਮਾਡਲ ਦਿਖਾ ਦਿੰਦੇ ਹਾਂ ਜੀ। ਇਹ ਲਗਭਗ ਸਵੇਰੇ 5 ਵਜੇ ਦੇ ਨੇੜੇ ਤੇੜੇ ਦੀ ਤੁਸੀਂ ਦੇਖ ਸਕਦੇ ਹੋ ਕਿ ਇਹ ਇਮੇਜ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇਹ ਜਿਹੜਾ ਮਾਡਲ ਹੈ ਕਿਤੇ ਨਾ ਕਿਤੇ ਵਧੀਆ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਸਵੇਰੇ 5 ਵਜੇ ਦੇ ਨੇੜੇ ਤੇੜੇ ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਇਹ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਪੱਛਮੀ ਇਲਾਕੇ ਤੋਂ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ। ਫਰੀਦਕੋਟ ਅਤੇ ਮੁਕਤਸਰ ਦੇ ਵਿੱਚ ਥੋੜ੍ਹਾ ਬਹੁਤਾ ਘੱਟ ਹੈ, ਫਾਜ਼ਿਲਕੇ ਵਿੱਚ ਵੀ ਥੋੜ੍ਹਾ ਬਹੁਤਾ ਅਸਰ ਠੀਕ ਠਾਕ ਹੈ ਇਹਦਾ, ਫਿਰੋਜ਼ਪੁਰ ਦੇ ਵਿੱਚ ਠੀਕ ਹੈ। ਤੇ ਅਗਰ ਦੇਖਿਆ ਜਾਵੇ ਤਾਂ ਥੋੜ੍ਹਾ ਜਿਹਾ ਹੇਠਲੀ ਬੈਲਟ ਜਿਹੜੀ ਹੈ, ਜਿਹਦੇ ਵਿੱਚ ਅਗਰ ਗੱਲ ਕਰੀ ਜਾਵੇ ਤਾਂ ਫਾਜ਼ਿਲਕੇ ਤੋਂ ਥੋੜ੍ਹਾ ਬਹੁਤਾ ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਇਲਾਕੇ ਵਿੱਚ ਥੋੜ੍ਹਾ ਜਿਹਾ ਅਸਰ ਘੱਟ ਹੈ। ਉੱਤਰਲੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ ਤੋਂ ਹੁੰਦਾ ਹੋਇਆ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਇਹਨਾਂ ਵਿੱਚ ਅਸਰ ਕੱਲ੍ਹ ਘੱਟ ਹੈ। ਸਵੇਰੇ ਸਵੇਰੇ ਜਿਹੜਾ ਅਸਰ ਜ਼ਿਆਦਾ ਉਹ ਪੰਜਾਬ ਤੋਂ ਪੱਛਮੀ ਇਲਾਕਾ ਜਿਹੜਾ ਏ, ਜਿਹੜਾ ਕਿ ਪਾਕਿਸਤਾਨ ਨੂੰ ਟੱਚ ਕਰਦਾ, ਉਹਦੇ ਵੱਲ ਅਸਰ ਥੋੜ੍ਹਾ ਜਿਹਾ ਇਸਦਾ ਜ਼ਿਆਦਾ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦੇ ਸਕਦਾ ਜੀ। ਜ਼ਿਲ੍ਹਿਆਂ ਦੇ ਹਿਸਾਬ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਇਹ ਵਾਲੇ ਜ਼ਿਲ੍ਹੇ ਜਿਹੜੇ ਨੇ ਉਹ ਜ਼ਿਆਦਾ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਗੁਰਦਾਸਪੁਰ ਦਾ ਬਹੁਤ ਸਾਰਾ ਇਲਾਕਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕੇ ਦਾ ਉੱਪਰ ਵਾਲਾ ਪਾਸਾ, ਮੁਕਤਸਰ ਸਾਹਿਬ ਦਾ ਉੱਪਰ ਵਾਲਾ ਪਾਸਾ ਜੀ, ਬਠਿੰਡਾ, ਮੋਗਾ, ਲੁਧਿਆਣਾ, ਕਪੂਰਥਲਾ, ਜਲੰਧਰ, ਇਹ ਇਲਾਕੇ ਨੇ ਜਿਹੜੇ ਮੇਨ ਤੌਰ ਤੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੇ। ਜਿਹੜੇ ਘੱਟ ਪ੍ਰਭਾਵਿਤ ਇਲਾਕੇ ਨੇ ਉਹ ਪਠਾਨਕੋਟ ਹੋ ਗਿਆ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ, ਪਟਿਆਲਾ, ਲੁਧਿਆਣਾ, ਇਹ ਇਲਾਕਾ ਇੰਨਾ ਕੁ ਹੈ, ਜਲੰਧਰ ਦਾ ਜਿਹੜਾ ਆਪਣਾ ਪੂਰਬੀ ਇਲਾਕਾ ਹੋ ਗਿਆ, ਇਹਨਾਂ ਵਿੱਚ ਅਸਰ ਘੱਟ ਹੈ। ਤੇ ਮੀਂਹ ਦੀ ਉਮੀਦ ਜਿਹੜੀ ਸਵੇਰੇ 5 ਵਜੇ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੜਕੇ 5 ਵਜੇ ਤੋਂ ਲਗਭਗ ਇਹ ਸਿਸਟਮ ਪੰਜਾਬ ਦੇ ਵੱਲ ਕੂਚ ਕਰ ਸਕਦਾ। ਤੇਜ਼ ਹਨੇਰੀਆਂ ਅੱਜ ਫਿਲਹਾਲ ਤਗੜਾ ਸਿਸਟਮ ਨਹੀਂ ਦਿਖਾਈ ਦੇ ਰਿਹਾ ਸਵੇਰ ਦੇ ਵੇਲੇ, ਪਰ ਕੱਲ੍ਹ ਸ਼ਾਮ ਤੋਂ ਯਾਨੀ ਕਿ 5 ਤਰੀਕ ਸ਼ਾਮ ਤੋਂ ਜਿਹੜਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ 6 ਤੇ 7 ਦਾ, ਉਹਦੇ ਵਿੱਚ ਤਗੜੀ ਕਾਰਵਾਈ ਹੋਣ ਜਾ ਰਹੀ ਹੈ। ਬਾਕੀ ਜਿਹੜੇ ਡਰਾ ਰਹੇ ਨੇ ਕਿ 80 ਸਾਲ ਦਾ ਰਿਕਾਰਡ ਟੁੱਟ ਜਾਊਗਾ ਜਾਂ ਫਿਰ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਫਲੱਡ ਗੇਟ ਤਾਂ ਖੋਲ੍ਹੇ ਜਾ ਰਹੇ ਨੇ ਕਿਉਂਕਿ ਅਗਰ ਮੀਂਹ ਪੈਂਦਾ ਏ ਤਾਂ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਡੈਮ ਥੋੜ੍ਹੇ ਜਿਹੇ ਖਾਲੀ ਕਰ ਲਈਏ। 2-2 ਫੁੱਟ ਅਗਰ ਡੈਮ ਖਾਲੀ ਹੁੰਦੇ ਨੇ ਤਾਂ ਪਿਛਲਾ ਜਿਹੜਾ ਪਾਣੀ ਆਏਗਾ ਤਾਂ ਉਹਨੂੰ ਸਟੋਰ ਕੀਤਾ ਜਾ ਸਕੇਗਾ, ਕਿਉਂਕਿ ਮੀਂਹਾਂ ਦੇ ਦਿਨਾਂ ਵਿੱਚ ਵੈਸੇ ਵੀ ਜਿਹੜੀ ਥੋੜ੍ਹੇ ਬਹੁਤੇ ਨਾਲੇ ਹੁੰਦੇ ਨੇ ਜਾਂ ਫਿਰ ਖੱਡਾਂ ਹੁੰਦੀਆਂ ਜਾਂ ਨਦੀਆਂ ਹੁੰਦੀਆਂ, ਉਹਨਾਂ ਦਾ ਪਾਣੀ ਆਉਣ ਕਰਕੇ ਸਤਲੁਜ ਦਾ ਪਾਣੀ ਵੱਧ ਸਕਦਾ ਹੈ ਅਤੇ ਬਿਆਸ ਦਾ ਪਾਣੀ ਵੱਧ ਸਕਦਾ ਹੈ, ਰਾਵੀ ਦਾ ਪਾਣੀ ਵੱਧ ਸਕਦਾ ਹੈ। ਇਸ ਕਰਕੇ ਪਾਣੀ ਪਹਿਲਾਂ ਹੀ ਖਾਲੀ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦਿਨਾਂ ਦੇ ਵਿੱਚ ਫਲੱਡ ਗੇਟ ਬੰਦ ਰੱਖੀਏ, ਠੀਕ ਹੈ। ਦੂਜਾ ਰਿਕਾਰਡ ਟੁੱਟਣ ਦੀ ਗੱਲ ਹੈ ਤਾਂ 80 ਸਾਲ ਦਾ ਰਿਕਾਰਡ ਟੁੱਟਣਾ ਹੈ, ਉਹ ਅਕਤੂਬਰ ਦੇ ਪਹਿਲੇ ਦਿਨਾਂ ਦੇ ਵਿੱਚ ਜਿਹੜਾ ਮੀਂਹ ਪੈਂਦਾ ਹੈ ਉਹਨਾਂ ਦੇ ਵਿੱਚ 1 ਤੋਂ 2% ਦੀ ਉਮੀਦ ਜ਼ਿਆਦਾ ਹੈ ਕਿ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਪੈ ਸਕਦਾ ਹੈ। ਅਗਲੇ ਪਿਛਲੇ 10 ਸਾਲਾਂ ਦੀ ਗੱਲ ਕਰੀਏ ਤਾਂ ਪਿਛਲੇ 10 ਸਾਲਾਂ ਦੇ ਵਿੱਚ ਇੱਕ ਅੱਧਾ ਸਾਲ ਕੋਈ ਅਜਿਹਾ ਹੋਵੇਗਾ ਜਿਹਦੇ ਵਿੱਚ ਥੋੜ੍ਹਾ ਬਹੁਤਾ ਮੀਂਹ ਜ਼ਿਆਦਾ ਪਿਆ, ਪਰ ਹੁਣ ਇਸ ਸਾਲ ਥੋੜ੍ਹੀ ਜਿਹੀ ਉਮੀਦ ਹੈਗੀ ਹੈ ਕਿ 6 ਅਤੇ 7 ਤਰੀਕ ਨੂੰ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਪੈ ਸਕਦਾ, ਜਿਸ ਦੇ ਕਾਰਨ ਰਿਕਾਰਡ ਟੁੱਟਣ ਦੀ ਜਿਹੜੀ ਗੱਲ ਹੋ ਰਹੀ ਹੈ, ਕਿਉਂਕਿ ਬੇਵਕੂਫ ਬਣਾਇਆ ਜਾ ਰਿਹਾ ਲੋਕਾਂ ਨੂੰ, ਡਰ ਦਾ ਮਾਹੌਲ ਬਣਾਇਆ ਜਾ ਰਿਹਾ। ਤੇ ਕਈ ਚੈਨਲਾਂ ਦੇ ਵੱਲੋਂ, ਨਾਮੀ ਗ੍ਰਾਮੀ ਚੈਨਲ ਨੇ ਜਿਨ੍ਹਾਂ ਵੱਲੋਂ ਹੜ੍ਹ ਦੇ ਦਿਨਾਂ ਦੀ ਯਾਨੀ ਕਿ ਸਤੰਬਰ ਦੇ ਪਹਿਲੇ ਹਫ਼ਤੇ ਦੀ ਵੀਡੀਓ ਲਗਾ ਕੇ ਲੋਕਾਂ ਨੂੰ ਡਰਾਇਆ ਜਾ ਰਿਹਾ। ਕਈ ਜਿਵੇਂ ਧਾਲੀਵਾਲ ਸਾਹਿਬ ਦੀ ਵੀਡੀਓ ਸੀਗੀ, ਉਹ ਕਿਸੇ BSF ਦੇ ਜਵਾਨ ਨੂੰ ਮਿਲ ਰਹੇ ਨੇ, ਉਹਨਾਂ ਦੀ ਉਹ ਵੀਡੀਓ ਨੂੰ ਥੱਲੇ ਲਗਾ ਕੇ ਫਿਰ ਤੇ ਕਿਹਾ ਜਾ ਰਿਹਾ ਦੇਖੋ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਫਿਰ ਤੋਂ ਪਾਣੀ ਆ ਰਿਹਾ। ਅਫਵਾਹਾਂ ਤੋਂ ਬਚੋ, ਸਾਡੇ ਚੈਨਲ ਨੂੰ ਜਾਂ ਕਿਸੇ ਹੋਰ ਵੀ ਮੌਸਮ ਵਾਲੇ ਚੈਨਲ ਨੂੰ ਸਹੀ ਤਰੀਕੇ ਨਾਲ ਦੀ ਜੋ ਜਾਣਕਾਰੀ ਦੇ ਰਹੇ ਨੇ ਉਹਨਾਂ ਨੂੰ ਫੋਲੋ ਕਰੋ ਤਾਂ ਕਿ ਕੋਈ ਅਫਵਾਹ ਦਾ ਮਾਹੌਲ ਨਾ ਬਣੇ, ਡਰ ਦਾ ਮਾਹੌਲ ਨਾ ਬਣੇ। ਧੰਨਵਾਦ ਜੀ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਲਾਈਵ ਥੋੜ੍ਹਾ ਜਿਹਾ ਲੇਟ ਹੋ ਸਕਦਾ ਹੈ ਤੇ ਲਾਈਵ ਦੀ ਕਰਨਾ ਜਾਂ ਨਹੀਂ ਕਰਨਾ ਉਹਦੇ ਬਾਰੇ ਮੈਂ ਤੁਹਾਨੂੰ ਪੋਸਟ ਪਾ ਕੇ ਸਾਂਝੀ ਕਰ ਦੇਵਾਂਗਾ। ਧੰਨਵਾਦ ਜੀ।